ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਗਜੀਤ ਸਿੰਘ ਕਿਸਾਨ ਲਾਈਫ ਪਿੰਡਾਂ ਦਾ ਤੇ ਹੋਰ ਸਭ ਸੁਣਾਓ, ਠੀਕ ਠਾਕ? ਅੱਜ ਆਪਣਾ ਫਿਰ ਦੀਵਾਲੀ ਦਾ ਦਿਨ ਹੈ ਤੇ ਨਾਲੇ ਆਪਣੀ ਮੱਸਿਆ। ਤੇ ਕੱਲ੍ਹ ਦਾ ਕੰਮ ਬੜਾ ਜ਼ੋਰਾਂ ਤੇ ਸੀ। ਕੱਲ੍ਹ ਤੇ ਪਹਿਲਾਂ 150 ਟਰਾਲੀ ਪੱਧਰੀ ਕੀਤੀ ਆ ਮਿੱਟੀ ਦੀ। ਤੇ ਅੱਜ ਕਰਨ ਲੱਗੇ ਕੰਪਿਊਟਰ। ਤੇ ਆਓ ਪੈਲੀ 'ਚ ਤੁਹਾਨੂੰ ਮਿਲਦੇ ਆ ਫਿਰ ਕਰਕੇ। ਨਾਲੇ ਕੰਪਿਊਟਰ ਹੋਣ ਦਾ ਤੇ ਮੁੜ ਕੇ ਆਪਣੀ ਦੀਵਾਲੀ ਦੇ 3 ਵਜੇ ਤੋਂ ਬਾਅਦ ਜਾਣਾ ਦਰਬਾਰ ਸਾਹਿਬ, ਗੁਰੂ ਰਾਮਦਾਸ ਸਾਹਿਬ ਜੀ ਦੇ ਦਰਸ਼ਨ ਕਰਨੇ ਆ। ਤੇ ਆਓ ਫਿਰ ਮਿਲਦੇ ਆ ਗਾੜੀ। ਲਓ ਵੀ ਮੈਂ ਚੱਲੇ ਆ ਦੋ ਲਾਲ ਘੋੜੇ ਹਨਾ, ਹਨਾ ਕੋਲ ਮਾਖਣ। ਮੈਂ ਕਿਹਾ ਚੱਲੇ ਆ ਫਿਰ ਲਾਲ ਘੋੜੇ ਦੋ ਤਗੜੇ ਤਿਆਰ ਕੀਤੇ ਆ। ਤੇ ਕਵਲ ਵੀਰ ਚੱਲਿਆ ਆਪਣਾ ਸੁਪਰ ਸੀਡਰ ਕਰਨ, ਕਿਉਂਕਿ ਕੰਮ ਬੜਾ ਜ਼ੋਰਾਂ ਤੇ ਆ, ਰਾਤ ਨਹੀਂ ਸੌਂਦੇ ਜੱਟ। ਤੇ ਵੀਰ ਨੂੰ ਬੇਨਤੀ ਕੀਤੀ, ਹੁਣ ਟਾਈਮ ਤੇ ਹੈ ਨਹੀਂ ਸੀ ਤੇ ਟਰੈਕਟਰ ਸਾਰੇ ਰੁੱਝੇ ਆ। ਇੱਧਰ ਕਾਲੂ ਵੀਰ ਆਪਣਾ ਇਹ ਰੇਤ ਢੋਈ ਜਾਂਦਾ, ਝੋਨੇ ਦੇ ਫੇਰੇ ਲਾਈ ਜਾਂਦਾ ਨਾਲ। ਤੇ ਕੰਪਿਊਟਰ ਕੱਢਣ ਲੱਗੇ ਆ ਤੇ ਕੀਤੇ ਆ ਦੋ ਲਾਲ ਘੋੜੇ ਤਿਆਰ ਤੇ ਪੈਲੀ ਤਿਆਰ ਕਰਨ ਲੱਗੇ ਆ। ਕੰਮ ਜ਼ੋਰਾਂ ਤੇ, ਨਾਲੇ ਦੀਵਾਲੀ ਸੀ ਤੇ ਬੱਚੇ ਵੀ ਕਹਿੰਦੇ ਆ ਵੀ ਜਿੱਦ ਕਰਨ ਦੇ ਵੀ ਮੱਥਾ ਟੇਕਣਾ ਹੈ ਤੇ ਮੱਸਿਆ ਗੁਰੂ ਰਾਮਦਾਸ ਦੇ ਘਰ ਜਾਣਾ ਹੈ। ਅੱਜ ਕੀਤੀ ਫਿਰ ਬੇਲਰਾਂ ਦੀ ਛੁੱਟੀ, ਇੱਕ ਦੀਵਾਲੀ ਸੀ ਤੇ ਲੇਬਰ ਆਪਣੀ ਚਲ ਗਈ ਫਿਰ ਉੱਧਰ। ਤੇ ਵਿਸ਼ਵਕਰਮਾ ਸੀ ਸਵੇਰੇ, ਉਹਦੀ ਸਾਰਿਆਂ ਨੂੰ ਛੁੱਟੀ ਆ। ਸਵੇਰੇ ਫਿਰ ਸੰਦਾਂ ਨੂੰ ਨਵ੍ਹਾਵਾਂ ਧਵਾਵਾਂਗੇ ਸਾਰਿਆਂ ਨੂੰ। ਤੇ ਛੁੱਟੀ ਦੇ ਕਾਰਨ ਫਿਰ ਮੈਂ ਕਿਹਾ ਲਾਹ ਲੈ ਲਈਏ, ਨਾਲੇ ਪੈਲੀ ਸੈਟਿੰਗ ਹੋ ਜੂਗੀ ਤੇ ਨਾਲੇ ਵਾਹਣ ਭਰਨ ਵਾਲਾ ਰਹਿ ਗਿਆ। ਬਾਕੀ ਵਾਹਣ ਤੇ ਸਾਰੇ ਹੁਣ ਭਰ ਗਏ ਸੀ ਤਕਰੀਬਨ, ਇਹਨੂੰ ਮੈਂ ਸੈੱਟ ਕਰਕੇ ਭਰ ਦਈਏ। ਇੱਧਰ ਕੈਮਰੇ ਲਾ ਤੇ ਵੀਰ ਨੇ। ਕੈਮਰਿਆਂ ਦਾ ਸਾਡੇ ਪਿੰਡ ਬਹੁਤ ਰਿਵਾਜ ਆ, ਕਿਉਂਕਿ ਟਰਾਂਸਫਾਰਮਰ ਤੁਹਾਨੂੰ ਦੱਸਿਆ ਬੜੇ ਚੋਰੀ ਹੁੰਦੇ ਆ, ਇਸ ਲਈ ਫਿਰ ਕੈਮਰਾ ਫਿੱਟ ਕਰਤਾ ਹੈ। ਇੱਕੋ ਦਿਨ ਇੱਧਰੋਂ 11 11 ਲਾਗੋਂ ਲੱਥ ਗਏ ਟਰਾਂਸਫਾਰਮਰ ਰਾਤ। ਤੇ ਹੁਣ ਲਾਈਟਾਂ ਦੀ ਸੇਵਾ ਚੱਲਣ ਡਈ ਆਪਣੇ ਮੁਹੱਲੇ, ਲਾਈਟਾਂ ਵੀ ਲਿਆ ਕੇ ਲਾਉਂਦੇ ਆ। ਅੱਜ ਸੱਦਿਆ ਸਰਪੰਚ ਨੂੰ ਤੇ ਆਖਿਆ ਸੀ ਵੀ ਆਪਣੀਆਂ ਲਾਈਟਾਂ ਲਾ ਦਿਓ, ਤੇ ਆਖਣ ਡਿਆ ਸੀ ਵੀ ਵੀਰ ਜੀ ਤੁਹਾਨੂੰ ਇੱਕ ਦੋ ਦੇ ਦਿੰਦੇ ਆ। ਤੇ ਆ ਵੀ ਆਪਣੇ ਮੁਹੱਲੇ ਲਾਈਟਾਂ ਨਾਲ ਸਫਾਈਆਂ ਹੁੰਦੀਆਂ ਆ, ਦੀਵਾਲੀ ਆ, ਬੀਬੀਆਂ ਵੀ ਲੱਗੀਆਂ ਆਪਣੀਆਂ ਜ਼ੋਰਾਂ ਤੇ ਸਾਰੀਆਂ। ਹੁਣ ਕਵਲ ਵੀਰ ਨੂੰ ਆਖਿਆ ਮੈਂ ਵੀ ਵੱਡਾ ਗੋਦਾਮ ਪਾਉਣਾ ਇੱਕ। ਆਹ, ਗੋਦਾਮ ਵੱਡਾ ਇੱਥੇ ਕਵਲ ਵੀਰ ਨੂੰ ਕਿਹਾ ਪਾ ਕੇ ਲੰਮਾ ਤੇ ਇੱਕ ਗੇਟ ਜਿਹੜਾ ਨਵਾਂ ਆਇਆ ਨਾ, ਇੱਕ ਬੰਨੇ ਗੁੱਟਿਓਂ ਫੜਨ ਵਾਲਾ, ਉਹ ਮੈਂ ਕਿਹਾ ਵੀ ਲਾ ਦਈਏ ਤਾਂ ਸੰਦ ਸਾਰੇ ਕੰਪਲੀਟ ਆ ਜੇ। ਆਹ, ਟਰੈਕਟਰ ਆ ਵੀ ਬੜਾ ਸ਼ਾਨਦਾਰ ਲੱਗਾ, ਪਸੰਦ ਆਇਆ ਹੈ। ਇਹ ਆ ਵੀ ਸਵਰਾਜ ਆ, ਮਹਿੰਦਰਿਆਂ ਨਾਲੋਂ ਤੇਲ ਘੱਟ ਖਾਂਦੇ ਆ, ਇਹਦੀ ਮਾਰਕੀਟ ਚੰਗੀ ਆ।
ਚਲੋ, ਇੱਕ ਗਾਂਹ ਸਵਰਾਜ ਵੀਰਾਂ ਦਾ ਆਖਣ ਡਿਆ ਰੱਖ ਲੈਂਦੇ, ਕਿਉਂਕਿ ਸੰਦ ਜਿੰਨੇ ਹੋਣ ਓਨੇ ਚੰਗੇ ਆ। ਕੰਮ ਜ਼ਿਆਦਾ ਆ, ਕੋਈ ਝੋਨਾ ਵੀ ਢੋਣਾ ਪੈਂਦਾ, ਕੋਈ ਰੇਤ ਵੀ ਢੋਣੀ ਪੈਣੀ, ਕੋਈ ਬੱਜਰੀ ਵੀ, ਤੇ ਰਾਤ ਦਿਨ ਦਾ ਕੰਮ ਦਾ ਜ਼ੋਰ ਆ। ਕੰਮ ਸੀਜ਼ਨ ਹੁਣ ਇਕੱਠਾ ਪੈਂਦਾ ਨਾ ਸਾਰਾ ਫਿਰ। ਅੱਜ ਧੂੜ ਦਾ ਵੀ ਰਿਹਾ ਜ਼ਿਆਦਾ ਜ਼ੋਰ, ਧੂੜ ਜ਼ਿਆਦਾ ਪਈ ਆ, ਕਿਉਂਕਿ ਟਾਈਮ ਆਪਣਾ 9, 9:30 ਹੋ ਗਏ ਆ, ਤਰੇਲ ਜ਼ਿਆਦੀ ਆ। ਬਾਸਮਤੀਆਂ ਰਹਿ ਗਈਆਂ 10-15% ਹੀ ਵੱਢਣ ਵਾਲੀਆਂ ਆ। ਆਪਣੇ ਲਾਗੇ ਆ 1885 ਬੀ, ਇਹ ਇੰਨਾ ਕਾਮਯਾਬ ਨਹੀਂ ਲਾਗੇ ਹੋਇਆ। ਇਹਨੂੰ ਆਪਣਾ ਆਹ ਲੰਬ ਜਿਹੀ ਦੀ ਬਲੈਟ ਜਿਹੀ ਜ਼ਿਆਦੀ ਆ ਆ ਗਈ, ਕਿਉਂਕਿ ਬਾਰਿਸ਼ ਹੋਣ ਤੋਂ ਬਾਅਦ ਗਰਮੀ ਰਹੀ ਜ਼ਿਆਦੀ। ਇਹ ਬੀ ਨੇ ਆਪਣੇ ਨੇ ਸੈੱਟ ਜਿਹਾ ਨਹੀਂ ਲਾਗੇ ਬੈਠਾ। 17, 1800 ਚੰਗੀਆਂ ਰਹਿ ਗਈਆਂ ਏ। 17, 18 ਤੇ ਆਪਣੀਆਂ 11 21 ਉਹ ਜ਼ਿਆਦੀਆਂ ਬੈਸਟ ਆ। 1692 ਵੀ। ਸ਼ਟਾਲੇ ਮਾਲਕ ਦੀ ਕਿਰਪਾ ਨਾਲ ਬਹੁਤ ਸੋਹਣੇ ਉੱਗੇ ਆ, ਕਿਉਂਕਿ ਮੌਸਮ ਠੰਡਾ ਆ ਗਿਆ ਹੁਣ ਇੱਕੋ ਦਮ ਬਾਰਿਸ਼ ਤੋਂ ਬਾਅਦ। ਆਹ ਜਿਹੜਾ ਗਰਮੀਆਂ ਵਾਲਾ ਬਰਸਨ ਆ, ਆਹ ਗਰਮੀਆਂ ਵਾਲਾ ਸ਼ਟਾਲਾ ਗਿਣਿਆ ਜਾਂਦਾ। ਇਹ ਗਰਮੀ ਦਾ ਬੀਜਿਆ ਤੇ ਇਹਦੇ ਸੱਤ ਲੋ ਹੋ ਗਏ ਆ ਤੇ ਹਾਲੇ ਵੀ ਆਪਣਾ ਚੱਲੀ ਜਾਂਦਾ ਏ। ਆਹ ਦੀਵਾਲੀ ਦੇ ਕਾਰਨ ਹੁਣ ਆਪਣਾ ਖਲੋ ਗਏ ਆ ਤੇ ਪਰਸੋਂ ਨੂੰ ਫੇਰ ਵਾਢੀ ਚੱਲ ਜਾਏਗੀ 11 21 ਦੀ।
ਆ ਉੱਤੇ ਲਾਉਣੀ। ਹਾਂ, ਰੱਖ ਲੈ। ਆ ਉੱਤੇ ਲਾਉਣੀ।
ਬੈਟਰੀ ਕਿੱਥੇ?
ਬੈਟਰੀ ਉਹ ਆ।
ਆ ਉੱਤੇ ਲੱਗਣੀ।
ਲਓ ਵੀ ਆ ਗਏ ਆ ਤਿੰਨ ਸ਼ੇਰ। ਵੀਰ ਵੀ ਲਾਗੇ ਆ ਗਿਆ, ਤਵੀਆਂ ਵਾਲਾ ਵੀ ਟਰੈਕਟਰ ਨਾਲ ਲੈ ਆਇਆ ਆਪਣਾ। ਇੱਕ ਬੰਨੇ ਤਵੇ ਫਿਰਨ ਲੱਗੇ ਆ ਤੇ ਟਾਈਮ ਕਰ ਦੇਣ ਲੱਗੇ ਸ਼ੁਰੂ। ਤੇ ਦੋ ਘੋੜੇ ਆ ਤੇ ਤੀਜਾ ਘੋੜਾ ਬਾਹਰ ਲੱਗਾ ਆਪਣਾ। ਤੇ ਵੇਖਣ ਲੱਗੇ ਆ, ਫਿਰ ਤੁਹਾਨੂੰ ਦੱਸਦੇ ਆ ਵੀ ਆਪਣਾ ਕਿੰਨੇ ਚਿਰ ਚ ਪੈਲੀ ਪੱਧਰੀ ਕਰ ਦਿੰਦੇ ਆ, ਕਿਉਂਕਿ ਪੁਰਾਣੇ ਸਮੇਂ ਪੈਲੀ ਪਟਾਉਂਦੇ ਹੁੰਦੇ ਆ ਤੇ ਆਂਹਦੇ ਸੀ ਵੀ ਮਹੀਨਾ ਮਹੀਨਾ, ਦੋ ਦੋ ਪੱਧਰੀਆਂ ਨਹੀਂ ਹੁੰਦੀਆਂ। ਹੁਣ ਸੰਦ ਬੜੇ ਤਗੜੇ ਆ। ਕੱਲ੍ਹ 150 ਟਰਾਲੀ ਸੀ ਜਿਹੜੀ ਆਪਣਾ 2 ਘੰਟਿਆਂ ਨੇ ਪੱਧਰੀ ਕੀਤੀ ਆ। ਉਹ ਮਿੱਟੀ ਪਾਈ ਜਿਹੜੀ 150 ਟਰਾਲੀ 2 ਘੰਟਿਆਂ 4x4 ਨੇ ਕਰਤੀ ਸੀ, ਢੇਰੀਆਂ ਤੇ ਚੜ੍ਹਦੇ ਜਾਂਦੇ ਸੀ। ਤੇ ਹੁਣ ਲੱਗਣ ਲੱਗੇ ਆ ਦੋ ਟਰੈਕਟਰ ਇਹ ਤੇ ਤੀਜਾ ਵੀ ਨਾਲ ਆ ਗਿਆ। ਤੇ ਵੇਹਨੇ ਆਪਣੇ ਕਿੰਨੇ ਟਾਈਮ ਤੋਂ ਸ਼ੁਰੂ ਹੁੰਦਾ ਤੇ ਕਿੰਨੇ ਟਾਈਮ ਦਾ ਕੰਪਿਊਟਰ ਕਰਦਾ ਏ। ਥਾਂ ਆਪਣਾ 1.5 ਕਿੱਲਾ ਲਾਗੇ ਆ। ਕੰਪਿਊਟਰ ਦਾ ਸਾਰਾ ਹੁਣ ਕੰਮ ਆ। ਅਰਜਨ, ਬੈਲੀ ਤੇ ਨੋਵਾ ਤੇ ਆਪਣਾ ਆ ਗਿਆ ਸਵਰਾਜ, ਤਿੰਨੇ ਸ਼ੇਰ ਹੋ ਗਏ ਆ ਇਕੱਠੇ।
ਤੇ ਚੌਥਾ ਸਵਰਾਜ 744। ਤਾਰਾਂ ਗਲਤ ਆ, ਤਾਰਾਂ ਚੇਂਜ ਕਰ ਲਓ। ਤਾਰਾਂ ਦਾ ਤਾਂ ਸਾਰਾ ਹੁਣ ਕੰਮ ਆ। ਤਾਰਾਂ ਪੁੱਠੀਆਂ ਸਿੱਧੀਆਂ ਕਰਕੇ ਵੇਖ ਲਓ, ਚੁੱਕਦਾ ਕਿਉਂ ਨਹੀਂ ਆ।
ਉਹਦਾ ਕੀ ਆ? ਉਹ ਤਾਂ ਕਰਦੀ, ਉਹਦਾ ਕੀ ਆ?
ਆਹੋ, ਚੇਂਜ ਕਰ ਦੋ, ਘੁਮਾ ਦੋ। ਗੁਰੂ ਰਾਮਦਾਸ ਦੀ ਫੁੱਲ ਕਿਰਪਾ, ਮਿੰਟੋ ਮਿੰਟ ਹੀ ਡਏ ਆ। ਸਾਰਾ ਥਾਂ ਲੈਵਲ ਕਰਨ ਲੱਗੇ ਆ। ਚਾਰ ਚਾਰ ਟਰੈਕਟਰ ਡਏ ਆ। ਜਾਣ ਦੋ, ਜਾਣ ਦੋ, ਜਾਣ ਦੋ। ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ, ਤੋੜ ਜਾਣ ਦੇ। ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ। ਚੁੱਕ ਕੇ, ਚੁੱਕ ਕੇ। ਚੱਲ, ਓਕੇ। ਸਾਬਾ ਵੀਰ ਵੀ ਆਪਣਾ ਆ ਗਿਆ ਏ। ਆਖਣ ਡਿਆ ਵੀਰ ਦੀ ਮੰਗ ਖਾਣੀ ਆ। ਹਾਂਜੀ, ਪੂਰੇ ਜ਼ੋਰਾਂ ਨਾਲ ਡਿਆ, 4x4 ਵਾਹਣ, ਨਜ਼ਾਰਾ ਦਾ ਆਉਂਦਾ ਆ। ਨਾਲ ਹੀ ਤਵੀਆਂ ਫਿਰਦੀਆਂ ਤੇ ਨਾਲ ਹੀ ਕੌਲ ਵੀਰ ਕੰਪਿਊਟਰ ਲਈ ਫਿਰਦਾ। ਆਖਣ ਡਿਆ ਤੁਸੀਂ ਚਾਹ ਪੀ ਲਓ, ਕੰਮ ਬੜੇ ਜ਼ੋਰਾਂ ਦੇ। ਨਾਲੇ ਦੀਵਾਲੀ ਵੀ ਹੈ, ਤੁਹਾਨੂੰ ਦੱਸਿਆ। ਹਾਂਜੀ, ਕੌਲ ਫੁੱਲ ਰੀਸਾਂ ਕਰਨ ਡਿਆ। ਚਲੋ ਆਂਹਦੇ ਪੈਲੀ ਵੀਰ ਦੀ ਪੱਧਰੀ ਕਰ ਦੇਣੀ ਆ। ਨਾਲ ਹੀ ਚਾਚੇ ਦੀ ਵੱਟ ਬਣਾਤੀ ਆ ਜਿੱਥੇ ਆ ਗਈ ਆ। ਚਾਚਾ ਵੀ ਆ ਗਿਆ ਬੰਬੀ ਵਾਲਾ, ਤੇ ਮੈਂ ਕਿਹਾ ਵੀ ਆਪਣੇ ਲਾਗੇ ਖਲੋ ਕੇ ਬਣਾ ਲਓ। ਕੱਲ੍ਹ ਨੂੰ ਨਾ ਕਿਹੋ ਵੀ ਵੱਟ ਵੱਢੀ ਆ, ਲਾਗੇ ਖਲੋ ਕੇ ਵੱਟ ਵੀ ਬਣਾਤੀ। ਮਸ਼ੀਨ ਜਿਹੀ ਆਈ, ਮੈਂ ਨਾਲ ਹੀ ਕੰਮ ਨਿਬੇੜ ਦੀ। ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ। ਕੰਪਿਊਟਰ ਦਾ ਕੰਮ ਚੱਲਣ ਡਿਆ ਹਲੇ। ਓਕੇ, ਬੜੀ ਆ ਫੇਰ, ਬੜੀ ਆ। ਚੱਲ। ਬਸ, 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 ਚੱਲ।
ਚੱਲ ਚਾਚਾ, ਬਾਕੀ ਜਿਹੜੀ ਕਰਾਹ ਨਾ ਕਰ ਲਾਂਗੇ ਹਨਾ। ਲਓ ਵੀ ਧੰਨ ਗੁਰੂ ਰਾਮਦਾਸ ਦੀ ਕਿਰਪਾ ਹੋ ਗਈ ਆ, ਅੱਜ ਸਾਡੀ ਪੈਲੀ ਬਾਬਾ ਜੀ ਨੇ ਤਿਆਰ ਕਰਤੀ ਆ, ਜਦੋਂ ਦਿਨ ਆ ਹਨਾ, ਹਨਾ।
ਹਾਂਜੀ, ਹਾਂਜੀ।
ਤੇ ਸ਼ਾਮਾਂ ਨੂੰ ਵੇਖਣਾ ਦਰਬਾਰ ਸਾਹਿਬ, ਰਾਤ ਨੂੰ ਦੀਵਾਲੀ। ਤੇ ਚਾਚਾ ਵੀ ਸਾਡਾ ਆ ਗਿਆ ਲਾਗੇ, ਤੇ ਵੱਟਾਂ ਵੁੱਟਾਂ ਚਾਚੇ ਨੂੰ ਲਾਗੇ ਪੁੱਛਦੀਆਂ ਵੀ ਚਾਚਾ ਗਾਂਹ ਪਿਛਾਂਹ ਕਰਨੀ ਤੇ ਦੱਸ ਦੇ ਹਨਾ, ਮੁੜ ਕੇ ਚਾਚਾ ਸਾਡਾ ਨਾਰਾਜ਼ ਨਾ ਹੋਵੇ ਹਨਾ। ਤੇ ਚਾਚਾ ਆਂਹਦਾ ਵੀ ਪਰਮ ਜੀ ਨਹੀਂ ਸਹੀ ਆ। ਤੇ ਫਿਰ ਗਿਆ ਕਵਲ ਨੇ ਵੀ ਆ ਗਿਆ ਤੇ ਕਾਲੂ ਵੀ ਸਾਡਾ ਡਿਆ ਜਮਾਂ ਖਾਣ। ਦੀਵਾਲੀ ਬਣ ਗਈ ਆ ਇਹਨਾਂ ਦੀ ਵੀ ਹਨਾ ਚਾਚਾ, ਕੰਪਿਊਟਰ ਵਾਲਿਆਂ ਦੀ ਵੀ। ਹਾਂ। ਹੁਣ ਰਹਿ ਗਈ ਆ ਰੂੜੀ, ਤੇ ਰੂੜੀ ਲੱਭਦੀ ਆ ਤੇ ਫਿਰ ਸਟਾ ਦਾਂਗੇ, ਜੇ ਨਹੀਂ ਲੱਭਦੀ ਫਿਰ ਗਾਂਹ ਪਾ ਲਾਂਗੇ। ਰੂੜੀ ਦਾ ਕੰਮ ਕੱਚਾ ਰਹਿ ਗਿਆ, ਸਿਆਲ ਆ, ਲੇਬਰ ਹੈ ਨਹੀਂ ਆ, ਤੇ ਨਾ JCB ਕੋਈ ਵਿਹਲੀ ਆ ਨਾ।
JCB ਵੀ ਹੈ ਨਹੀਂ, ਤੁਹਾਨੂੰ ਪਤਾ ਬੰਨਾਂ ਬੁੰਨਾਂ ਦੇ ਕੰਮ ਬਹੁਤ ਚੱਲਦੇ।
ਐਕਾਂ ਹੜ੍ਹ ਨੇ ਮਾਰੇ ਜ਼ਿਮੀਂਦਾਰ ਸਾਰੇ, ਹੜ੍ਹ ਨੇ ਮਾਰੇ, ਕੋਈ ਹਲਦੀ ਨੇ ਮਾਰਤੇ ਆ, ਤੇ ਝੋਨੇ ਐਕਾਂ ਘਟ ਗਏ ਆ, ਤੇ ਰਗੜਾ ਵੱਜਾ ਜ਼ਿਮੀਂਦਾਰਾਂ ਨੂੰ ਬੜਾ ਐਕਾਂ।
JCB ਬੰਨਾਂ ਵੀ ਲੱਗੀਆਂ।
JCB ਆ, ਭੱਠਿਆਂ ਦਾ ਸਾਰਾ ਕੰਮ ਚੱਲਣ ਡਿਆ ਚਾਰ ਚੁਫੇਰੇ।